ਹਾਂਜੀ, ਮੈਂ ਹਾਂ ਜੀ ਤੁਹਾਡਾ ਵੀਰ ਹੀਰਾ ਸਿੰਘ ਤਲਵੰਡੀ। ਆਪ ਦੇਖ ਰਹੇ ਹੋ ਆਪਦਾ ਹਰਮਨ ਪਿਆਰਾ ਚੈਨਲ Wattan Di Mitti। ਇਸ ਵੇਲੇ ਆਪਾਂ ਮੌਜੂਦ ਹਾਂ ਜੀ ਸ਼ਹਿਰ ਬਟਾਲਾ ਵਿਖੇ। ਅੱਜ ਗੱਲਬਾਤ ਕਰਾਂਗੇ ਜੀ ਅਸੀਂ ਸਰਦਾਰ ਬਿਕਰਮਜੀਤ ਸਿੰਘ ਜੀ ਰੰਧਾਵਾ, ਹਲਕਾ ਇੰਚਾਰਜ ਫਤਿਹਗੜ੍ਹ ਚੂੜੀਆਂ BJP।
ਤੱਕ ਪਹੁੰਚਾਉਣ ਦਾ ਮੈਨੂੰ ਜ਼ਰੀਆ ਦਿੱਤਾ। ਹਾਂਜੀ, ਹੁਣ ਦੱਸੋ ਜੀ ਤੁਸੀਂ।
ਸਰ ਸਵਾਲ ਉਹੀ ਹੈ ਜੀ ਕਿ ਸਰ, ਜਦੋਂ ਤੁਸੀਂ ਫਤਿਹਗੜ੍ਹ ਚੂੜੀਆਂ ਪਹੁੰਚੇ ਹੋ, ਉੱਥੇ ਵਿਰੋਧ ਹੋਇਆ ਤੇ ਕਿ ਅਸੀਂ ਉਹ ਆਂਹਦੇ ਸੀ ਅਸੀਂ ਬਹਿ ਕੇ ਗੱਲਬਾਤ ਕਰਨੀ ਆ, ਤੇ ਉਸ ਤੋਂ ਬਾਅਦ ਫਿਰ ਉਹ ਅੱਗੇ ਵਧੇ, ਤੁਸੀਂ ਬਾਹਰ ਵੀ ਆਏ, ਚਲੋ ਗੱਲਾਂ ਵੀ ਕੀਤੀਆਂ ਉਹਨਾਂ ਦੇ ਨਾਲ, ਕੁਝ ਜਵਾਬ ਵੀ ਦਿੱਤੇ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਵਿਰੋਧ ਤਾਂ ਉੱਥੇ ਕੋਈ ਨਹੀਂ ਹੋਇਆ। ਇਹ ਸਿਰਫ ਇੱਕ ਇਸ਼ੂ ਜਾਣ ਕੇ ਕ੍ਰੀਏਟ ਕੀਤਾ ਗਿਆ, ਕਿਉਂਕਿ ਪੰਜਾਬ ਸਰਕਾਰ ਜਿਹੜੀ ਇਸ ਟਾਈਮ ਰੂਲਿੰਗ ਪਾਰਟੀ ਆ, ਉਹ ਬੌਖਲਾਹਟ ਵਿੱਚ ਆ ਵੀ BJP ਦੀ। ਸਾਰਿਆਂ ਨੂੰ ਕਹਿੰਦੇ ਹੁੰਦੇ ਆ ਵੀ ਹਾਥ ਕੰਗਣ ਕੋ ਆਰਸੀ ਕਿਆ ਤੇ ਪੜ੍ਹੇ ਲਿਖੇ ਕੋ ਫਾਰਸੀ ਕਿਆ।
ਜੀ।
ਸੱਚ ਨੂੰ ਪ੍ਰਣਾਮ ਦੀ ਲੋੜ ਨਹੀਂ।
ਜੀ।
BJP ਦੀ ਸਰਕਾਰ, ਕਹਿੰਦੇ ਹੁੰਦੇ ਇਸ ਵਾਰ 400 ਪਾਰ ਦਾ ਨਾਰਾ ਹੈ।
ਠੀਕ ਹੈ ਜੀ।
BJP ਦੀ ਸਰਕਾਰ ਸੈਂਟਰ 'ਚ ਬਣਨ ਜਾ ਰਹੀ ਹੈ। ਪੰਜਾਬ ਵਿੱਚ ਵੀ ਅਸੀਂ ਬਹੁਤ ਵੱਡੀ ਲੀਡ ਨਾਲ ਜਿੱਤ ਰਹੇ ਹਾਂ। ਸੋ ਇਸ ਕਰਕੇ ਸਾਰਿਆਂ ਨੂੰ ਇਸ ਬੌਖਲਾਹਟ ਦਾ ਸਾਹਮਣਾ ਕੀਤਾ ਨਹੀਂ ਜਾ ਰਿਹਾ, ਖਾਸ ਕਰਕੇ ਜਿਹੜੀ ਪੰਜਾਬ ਦੀ ਰੂਲਿੰਗ ਪਾਰਟੀ ਆ, ਜਿਸ ਨੂੰ ਅਸੀਂ ਇਨਕਲਾਬ ਪਾਰਟੀ ਵੀ ਕਹਿੰਦੇ ਆ, ਅਸਲ 'ਚ ਉਹਦਾ ਨਾਮ ਆਮ ਆਦਮੀ ਪਾਰਟੀ ਆ। ਇਹ ਉਹਨਾਂ ਦਾ ਹੀ ਸਾਰਾ ਸ਼ੜਯੰਤਰ ਰਚਿਆ ਹੁੰਦਾ। ਜਿੱਥੇ ਕਿਤੇ ਵੀ ਅਸੀਂ ਕੋਈ ਮੀਟਿੰਗ, ਕੋਈ ਪ੍ਰੋਗਰਾਮ ਰੱਖਦੇ ਆ, ਇਹ ਕਿਸਾਨ ਅੰਦੋਲਨ ਦੇ ਵਿੱਚ ਆਪਣੇ ਕੁਝ ਬੰਦਿਆਂ ਨੂੰ ਭੇਜ ਕੇ ਉਹਦਾ ਵਿਰੋਧ ਕਰਦੇ ਆ। ਪਰ ਅਸੀਂ ਉਹਨਾਂ ਦਾ ਵੀ, ਕਿਉਂਕਿ ਸਾਡੇ ਹੀ ਉਹ ਭਰਾ ਨੇ, ਸਾਡੇ ਵਿੱਚੋਂ ਹੀ ਆਏ ਨੇ, ਉਹਨਾਂ ਦਾ ਸਵਾਗਤ ਕੀਤਾ। ਪੁਲਿਸ ਵਾਲਿਆਂ ਨੇ ਉਹਨਾਂ ਨੂੰ ਰੋਕਣਾ ਚਾਹਿਆ, ਪਰ ਮੈਨੂੰ ਜਦੋਂ ਆ ਕੇ ਕਿਸੇ ਸੀਨੀਅਰ ਪੁਲਿਸ ਵਾਲੇ ਨੇ ਕਿਹਾ ਵੀ ਉਹ ਆਉਣਾ ਚਾਹੁੰਦੇ ਆ, ਤੇ ਮੈਂ ਉਹਨਾਂ ਨੂੰ ਕਿਹਾ ਜੀ ਤੁਸੀਂ ਆਓ, ਅਸੀਂ ਖੁੱਲ੍ਹੀਆਂ ਵਿਚਾਰਾਂ ਉਹਨਾਂ ਨਾਲ ਕਰਾਂਗੇ। ਜਦੋਂ ਅਸੀਂ ਚੋਰ ਨਹੀਂ, ਚੋਰ ਦੇ ਭਾਈਵਾਲ ਨਹੀਂ, ਕਿਸੇ ਗੱਲੋਂ ਕਾਣੇ ਨਹੀਂ, ਸਾਨੂੰ ਡਰ ਕਾਹਦਾ?
ਜੀ। ਠੀਕ ਹੈ ਜੀ।
ਡਰ ਤੇ ਹੁਣ ਆ ਇਹਨਾਂ ਨੂੰ, ਆਮ ਆਦਮੀ ਪਾਰਟੀ ਨੂੰ। ਉਹ ਜਿਹੜੇ ਇੱਕ ਸਾਡੇ ਉਹ ਮੈਡਮ ਨੇ ਖਰੜ ਤੋਂ, ਜਿਹੜੇ ਚੁਟਕੀ ਵਾਲੇ ਸੀਗੇ, ਕਹਿੰਦੇ ਸੀ 5 ਮਿੰਟ, 5 ਮਿੰਟ 'ਚ ਟੇਬਲ ਤੇ ਹੱਥ ਮਾਰ-ਮਾਰ ਕਹਿੰਦੇ ਸੀ ਸਾਨੂੰ ਮੌਕਾ ਦਿਓ, ਕੈਪਟਨ ਸਾਹਿਬ ਅਸਤੀਫਾ ਦਿਓ।
ਹਾਂਜੀ। ਹਾਂਜੀ। ਜੀ।
ਮੈਂ ਕੇਜਰੀਵਾਲ ਸਾਹਿਬ ਨੇ ਮੈਨੂੰ ਸੁਨੇਹਾ ਦੇ ਕੇ ਭੇਜਿਆ ਵੀ ਤੁਸੀਂ ਕੈਪਟਨ ਸਾਹਿਬ ਨੂੰ ਜਾ ਕੇ ਕਹੋ ਤੁਸੀਂ ਅਸਤੀਫਾ ਦਿਓ, ਅਸੀਂ 5 ਮਿੰਟ 'ਚ 23 ਫਸਲਾਂ ਤੇ MSP ਦੇਵਾਂਗੇ।
ਜੀ।
ਅੱਜ ਉਹਨਾਂ ਨੂੰ ਗੱਲ ਨਹੀਂ ਆਉਂਦੀ ਕੋਈ, ਕਿਸੇ ਗੱਲ ਦਾ ਜਵਾਬ ਨਹੀਂ। ਮੈਂ ਤਾਂ ਉਸ ਬੀਬਾ ਨੂੰ, ਮੇਰੀ ਚਲੋ ਵੱਡੀ ਭੈਣ, ਸਤਿਕਾਰਯੋਗ ਮੰਤਰੀ ਨੇ ਸਾਡੇ ਸੂਬੇ ਦੇ, ਆਦਰਯੋਗ ਨੇ, ਵੀ ਇਸ ਟਾਈਮ ਕੇਜਰੀਵਾਲ ਸਾਹਿਬ ਇਕਾਂਤਵਾਸ ਵਿੱਚ ਬੈਠੇ ਹੋਏ ਨੇ।
ਤੁਹਾਡਾ ਕਹਿਣ ਦਾ ਭਾਵ ਜੇਲ੍ਹ 'ਚ ਬੈਠੇ ਨੇ?
ਉਹ ਚਲੋ ਜੇਲ੍ਹ 'ਚ ਹੀ ਕਹਿ ਲਓ, ਇਕਾਂਤਵਾਸ 'ਚ ਬੈਠੇ ਨੇ। ਉਹਨਾਂ ਦਾ ਦਿਮਾਗ ਇਸ ਟਾਈਮ ਬਾਕੀ ਫਿਕਰਾਂ ਤੋਂ ਬਿਲਕੁਲ ਵਾਂਝਾ ਹੈ ਤੇ ਪੰਜਾਬ ਦਾ ਭਲਾ ਕਰ ਦੇਣ। ਬੀਬੀ ਜੀ ਮਾਨ ਸਾਹਿਬ ਨੂੰ ਲੈ ਕੇ ਉਹਨਾਂ ਕੋਲ ਜਾਣ ਤੇ ਉਹਨਾਂ ਕੋਲ ਉਹ ਵਾਲਾ ਬਲੂ ਪ੍ਰਿੰਟ ਲੈ ਕੇ ਆਉਣ ਜਿਹਦੇ ਤਾਈਂ ਉਹਨਾਂ ਨੇ ਕਿਹਾ ਸੀ ਵੀ ਅਸੀਂ ਜੀ 5 ਮਿੰਟ 'ਚ MSP ਦੇਵਾਂਗੇ, ਕਿਉਂਕਿ ਰੇਤ ਦਾ ਰੇਟ ਅੱਗੇ ਨਾਲੋਂ 4 ਗੁਣਾ ਵੱਧ ਗਿਆ। ਇਹਨਾਂ ਨੇ ਕਿਹਾ ਸੀ ਅਸੀਂ ਰੇਤ ਤੋਂ ਰੈਵਨਿਊ ਇਕੱਠਾ ਕਰਾਂਗੇ।
ਜੀ।
ਸ਼ਰਾਬ 4-5 ਗੁਣਾ ਮਹਿੰਗੀ ਹੋ ਗਈ। ਜਿਹੜੇ ਇਹਨਾਂ ਨੇ ਹਜ਼ਾਰ ਹਜ਼ਾਰ ਰੁਪਇਆ ਬੀਬੀਆਂ ਨੂੰ ਦੇਣਾ ਸੀਗਾ, ਤੁਸੀਂ ਲਾ ਲਓ ਵੀ 24-25 ਮਹੀਨੇ ਹੋ ਗਏ, ਉਹ ਵੀ ਕਈ ਹਜ਼ਾਰ ਕਰੋੜ ਹਜੇ ਇਹਨਾਂ ਦੇ ਖਜ਼ਾਨੇ 'ਚ ਹੀ ਪਿਆ ਤੇ ਕਣਕ ਮੰਡੀਆਂ 'ਚ ਆ ਗਈ ਆ।
ਹਾਂਜੀ।
ਤੇ ਇਹ ਸਗੋਂ ਉਹ ਸਾਰਾ ਫੰਡ ਇਹਨਾਂ ਕੋਲ ਖਜ਼ਾਨੇ ਹੁਣ ਭਰਪੂਰ ਭਰੇ ਨੇ ਤੇ ਉੱਤੋਂ ਇਲੈਕਸ਼ਨ ਵੀ ਆਈ ਆ। ਇਹ ਸਗੋਂ ਇਹ ਵਾਲਾ ਤੋਹਫਾ ਦੇਣ ਤੇ ਹੋ ਸਕਦਾ ਇਹਨਾਂ ਨੂੰ ਕੋਈ 1000 2000 ਵੋਟ ਇਹਨਾਂ ਦੀ ਵੱਧ ਜੇ। ਜਿੱਤ ਵਾਲੀ ਤਾਂ ਚਲੋ ਮੈਂ ਕਹਿ ਨਹੀਂ ਸਕਦਾ, ਪਰ
ਨਹੀਂ ਨਹੀਂ, ਰੰਧਾਵਾ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ 1000 2000 ਵੱਧ ਜੇ ਕਿ 1000 1000 ਤੋਂ 2000 ਪੈ ਜੇ? ਕਿਹਾ ਕਿ ਨੋ ਨੌਲੇਜ ਵਿਦਆਊਟ ਕਾਲਜ।
ਯਾਨੀ ਕਿ 100 200। ਹਾਂਜੀ,
ਤੇ ਜਿਵੇਂ ਕਿ ਅੱਜ ਸਰ ਹੁਣ ਪੱਤਰਕਾਰੀ ਨੂੰ ਚੌਥਾ ਸਤੰਭ ਮੰਨਦੇ ਆ ਔਰ ਹੈ ਵੀ, ਠੀਕ ਹੈ ਜੀ। ਤੇ ਇਹ ਹੁਣ ਤੁਸੀਂ ਇਸ ਚੀਜ਼ ਨੂੰ ਕਿੱਦਾਂ ਵੇਖਦੇ, ਕਹਿੰਦੇ ਕਹਿੰਦੇ ਕਿ ਸੀਨੀਅਰ ਮੰਤਰੀ ਹੋਏ ਸੀਨੀਅਰ, ਤੇ ਉਹ ਸਮਾਜ ਭਰੇ ਹਾਲ ਦੇ ਵਿੱਚ ਇੱਕ ਪੱਤਰਕਾਰ ਨੂੰ ਕਹਿੰਦੇ ਵੀ ਤੂੰ ਬਾਹਰ ਨਿਕਲ, ਮੈਂ ਤੈਨੂੰ ਦੇਖਦਾ, ਤੇ ਫਿਰ ਪੱਤਰਕਾਰੀ ਨੂੰ ਵੀ ਇਹ ਸਰ ਮਤਲਬ ਛਿੱਕੇ ਟੰਗੀ ਫਿਰਦੇ।
ਪਤਾ ਕੀ ਹੈ ਭਾਜੀ, ਵੇਖੋ ਕਹਿੰਦੇ ਹੁੰਦੇ ਜਿਹੋ ਜਿਹੇ ਕੋਕੋ ਉਹੋ ਜਿਹੇ ਕੋਕੋ ਦੇ ਬੱਚੇ, ਠੀਕ ਹੈ।
ਹਾਂਜੀ
ਅਸੀਂ ਇੱਕ ਜਿਹੜਾ CM ਵੀ ਹੁੰਦਾ ਉਹ ਇੱਕ ਆਈਡੀਅਲ ਹੁੰਦਾ, ਇੱਕ ਹੈੱਡ ਆਫ the state ਹੁੰਦਾ।
ਜੀ ਜੀ ਸਰ।
ਤੇ ਤੁਸੀਂ ਉਹਨਾਂ ਦੀ ਵੀ ਵੇਖ ਲਓ ਵਿਧਾਨ ਸਭਾ ਦੇ ਵਿੱਚ, ਉਹ ਬਾਜਵਾ, ਉਹ ਮਿਸਟਰ ਬਾਜਵਾ, look at my eyes, ਇੱਧਰ ਵੇਖ, ਮੈਂ ਆਹ ਕਰ ਦੂੰਗਾ ਜੀ, ਇੱਕ ਤਾਲਾ ਜੀ ਆਹ ਸਪੀਕਰ ਸਾਹਿਬ ਦਰਵਾਜ਼ੇ ਨੂੰ ਲਾ ਦਿਓ, ਇੱਕ ਤਾਲਾ ਮੈਂ ਹੋਰ ਲਿਆਂਦਾ ਇਹਨਾਂ ਦੀ ਜ਼ੁਬਾਨ ਨੂੰ ਲਾ ਦਿਓ।
ਹਾਂਜੀ।
ਤੇ ਆਪਾਂ ਉਹਦੇ ਤੋਂ ਹੀ ਸਿੱਖਣਾ ਆਹ ਸਾਰੀਆਂ ਗੱਲਾਂ ਜਿਹੜੀਆਂ ਨੇ। ਅਸੀਂ ਆਪਣੇ ਘਰ ਤਾਂ ਹੀ ਕਹਿੰਦੇ ਆ ਨਾ ਵੀ ਖਾਨਦਾਨ ਵੇਖ ਕੇ ਹੀ ਜਿਹੜਾ ਚੰਗੀ ਨਸਲ ਲੋਕੀ ਲੈਣ ਗਿਆ, ਮੱਝ ਬੱਕਰੀ ਵੀ ਖਰੀਦਣੀ ਹੋਵੇ ਉਹਦੀ ਵੀ ਨਸਲ ਵੇਖਦੇ ਆ। ਤੇ ਅਸੀਂ ਗਲਤੀ
ਚਲੋ ਆਖਰੀ ਗੱਲ, ਇਹਨਾਂ ਦੀ ਸਿਕਿਉਰਿਟੀ ਵੱਲੋਂ ਕੁਝ ਕਹਿਣਾ ਚਾਹੋਗੇ? ਜਿਹੜੀ ਸਭ ਤੋਂ ਵੱਡੀ ਗੱਲ ਆ, 50-50 ਗੱਡੀਆਂ ਦਾ ਬੀਬਾ ਸੰਤੋਸ਼ ਦੀਆਂ ਚੱਲਦੀਆਂ ਨੇ।
ਤੁਸੀਂ ਮਹਾਰਾਣੀ ਸਤੋਜ ਦੀ ਗੱਲ ਕਰ ਵੇਖੋ ਜੀ, ਇਹ ਤਾਂ ਹੀ ਇਹ ਤੇ ਹੁਣ ਇਹਨਾਂ ਦੀਆਂ ਗੱਲਾਂ ਆਪਣੀ ਗੱਲ ਚ ਵਾਪਸ ਜਿਹੜੀਆਂ ਨੇ ਫਾਹ ਬਣੀਆਂ ਹੋਈਆਂ ਨੇ ਵੀ ਸਿਕਿਉਰਿਟੀ ਵਾਲੀ ਕਿਸੇ ਵੀ ਗੱਲ ਵਾਲੀ, ਤੁਸੀਂ ਸੋਨੇ ਵਾਲੀ ਗੱਲ ਕਰ ਲਓ, ਤੁਸੀਂ ਕੱਪੜਿਆਂ ਵਾਲੀ ਗੱਲ ਕਰ ਲਓ, ਤੁਸੀਂ ਜੁੱਤੀਆਂ ਵਾਲੀ ਗੱਲ ਕਰ ਲਓ, ਲੋਕ ਜੱਗ ਜ਼ਾਹਰ ਕਰੀ ਜਾਂਦੇ ਨੇ।
ਹਾਂਜੀ ਹਾਂਜੀ ਹਾਂਜੀ। ਹੀਰੇ ਦੀ ਅੰਗੂਠੀ ਵਾਲੀ ਕਰ ਲਓ।
ਮੇਰਾ ਖਿਆਲ ਉਹ ਵੀ ਮੈਨੂੰ ਤਾਂ ਭਾਜੀ ਉਨੀ ਰਕਮ ਦਾ ਨਾਮ ਹੀ ਨਹੀਂ ਲੈਣਾ ਆਉਂਦਾ, ਉਹਦੀਆਂ ਸਾਨੂੰ ਤਾਂ ਉਨੀਆਂ ਜ਼ੀਰੋਆਂ ਦਾ ਵੀ ਨਹੀਂ ਪਤਾ।
2 ਕਰੋੜ ਦੀ। ਮੈਂ ਸ਼ਾਇਦ ਸਹੀ ਸਹੀ ਮੈਂ ਪ੍ਰੋਪਰ ਨਹੀਂ ਦੱਸਦਾ, ਲੇਕਿਨ ਕਰੋੜਾਂ 'ਚ ਮੈਂ ਸੁਣਿਆ ਉਹਦਾ।
ਚਲੋ ਭਾਜੀ, ਸਾਨੂੰ ਤਾਂ ਹੁਣ ਵੇਖੋ ਅਸੀਂ ਤਾਂ ਕਰੋੜਾਂ ਦਾ ਸੁਪਨਾ ਵੀ ਨਹੀਂ ਕਦੀ ਲਿਆ ਨਾ। ਸਾਡੇ ਤਾਂ ਵੇਖੋ ਮੇਰੇ ਕੋਲ ਤਾਂ ਹੱਥ 'ਚ ਕੋਈ ਛੱਲਾ ਵੀ ਨਹੀਂ, ਸਾਡੇ ਕੋਲ ਤਾਂ ਉਹ ਵੀ ਨਹੀਂ ਪਾਇਆ ਜਾਂਦਾ। ਤੇ ਇਹ ਥੋੜੇ ਦਿਨ ਪਹਿਲਾਂ ਕਹਿੰਦੇ ਸੀ ਵੀ ਮੈਂ 25,000 ਦੀ ਪੈਨਸ਼ਨ ਤੇ ਸਰਦਾਰ ਜੀ ਦਾ ਗੁਜ਼ਾਰਾ ਕਰਦੀ ਹਾਂ, ਤੇ ਥੋੜੇ ਬਹੁਤੇ ਪੈਸੇ ਉਹ ਮੇਰੇ ਕੋਲ ਭਗਵੰਤ ਲੈ ਜਾਂਦਾ ਤੇ ਥੋੜੇ ਬਹੁਤੇ ਯਾਰ ਦੋਸਤ ਪਾ ਕੇ ਤੇ ਗੱਡੀ 'ਚ ਤੇਲ ਪਾਉਂਦੇ ਆ। ਤੇ ਓਵਰਨਾਈਟ ਹੀ ਕਰੋੜਾਂ ਦੀਆਂ ਛਾਪਾਂ ਛੱਲੇ ਗਹਿਣੇ ਆ ਗਏ ਮਹਿੰਗੇ ਮਹਿੰਗੇ। ਮੈਨੂੰ ਕਿਸੇ ਹੋਰ ਨੇ ਵੀ ਕਿਹਾ ਸੀਗਾ ਵੀ ਜਿਹੜੇ ਮਹਾਰਾਜਾ ਸਤੌਜ ਦੇ ਮਾਤਾ ਜੀ ਨੇ, ਉਹ ਪਿਛਲੇ 24 ਮਹੀਨਿਆਂ 'ਚ ਸ਼ਾਇਦ ਕੋਈ 11 ਜਾਂ 12 ਵਾਰ ਟ੍ਰਿਪ ਆਸਟ੍ਰੇਲੀਆ ਦਾ ਲਾਏ, ਉਹ ਵੀ ਬਿਜ਼ਨਸ ਕਲਾਸ 'ਚ।
ਹਾਂਜੀ। ਅੱਛਾ ਜੀ।
ਹਾਂਜੀ, ਤੇ ਤੁਸੀਂ ਲਾ ਲਓ ਵੀ ਮੇਰੇ ਹਿਸਾਬ ਨਾਲ ਬਿਜ਼ਨਸ ਕਲਾਸ ਦੀ ਜੇ ਟਿਕਟ ਹੀ ਗਿਣੀਏ ਤੇ 4-5 ਲੱਖ ਰੁਪਈਆ ਹੋਣੀ ਹੈ ਰਿਟਰਨ ਆਸਟ੍ਰੇਲੀਆ ਦੀ।
ਜੀ, ਹੈਗੀ ਹੈ ਜੀ।
ਹਾਂਜੀ, ਤੇ ਤੁਸੀਂ ਉਹਨੂੰ ਹੁਣ ਮਲਟੀਪਲਾਈ ਕਰ ਲਓ, ਸਾਨੂੰ ਤਾਂ ਏਡੀਆਂ ਵੱਡੀਆਂ ਰਕਮਾਂ ਦੇ ਨਾਂ ਲੈਣੇ ਵੀ ਨਹੀਂ ਆਉਂਦੇ।
ਤਿੰਨ ਲੱਖ ਪਝੱਤਰ, 3 ਤੋਂ 3,75,000 ਤੋਂ 3,80,000 ਆ ਆਉਣ ਜਾਣ ਦੀ ਮਿਨੀਮਮ।
ਪਰ ਨਹੀਂ, ਉਹ ਭਾਜੀ ਜਿਹੜੇ ਅਸੀਂ ਤੁਸੀਂ ਜਿਹੜੇ ਸਧਾਰਨ ਜਹਾਜ਼ਾਂ ਤੇ ਚੜ੍ਹਦੇ ਹੋ, ਉਹ ਪਤਾ ਨਹੀਂ ਹੁਣ ਬ੍ਰਿਟਿਸ਼ ਏਅਰਵੇਜ਼ ਤੇ ਜਾਂ ਐਮੀਰੇਟਸ ਤੇ ਜਾਂਦੇ ਨੇ, ਉਹ ਦੂਸਰੇ ਜਹਾਜ਼ ਤੇ ਤਾਂ ਸਫ਼ਰ ਵੀ ਨਹੀਂ ਨਾ ਕਰਦੇ ਏਅਰ ਇੰਡੀਆ ਵਾਲੇ ਤੇ, ਉਹ ਮਹਿੰਗੀ ਹੋਊਗੀ ਟਿਕਟ।
ਅੱਛਾ, ਠੀਕ ਹੈ ਜੀ।
ਇੰਨੀ ਵਾਰੀ ਉੱਥੇ ਗੇੜਾ ਲਾ ਆਏ ਨੇ। ਤੇ ਤੁਸੀਂ ਵੇਖੋ ਵੀ ਕਰੋੜਾਂ ਅਰਬਾਂ ਰੁਪਈਏ ਜਿਹੜੇ ਨੇ, ਹੁਣ ਇਹਨਾਂ ਦੇ ਜਿੰਨੇ ਵੀ ਮੰਤਰੀ ਸੀਗੇ ਜਿਹੜੇ ਕਹਿੰਦੇ ਸੀ ਮੈਂ ਸਾਈਕਲ ਤੇ ਹੀ ਆਉਣਾ, ਉਹ ਵੀ ਹੁਣ ਫੋਰਚੂਨਰ ਗੱਡੀ ਵੀ ਮੇਰੇ ਖਿਆਲ 'ਚ 50 ਕੁ ਲੱਖ ਦੇ ਨੇੜੇ ਤੇੜੇ, ਚਲੋ ਉਹਦੇ ਤੋਂ ਥੱਲੇ ਕੋਈ ਨਹੀਂ ਉਤਰਦਾ।
ਹਾਂਜੀ ਹਾਂਜੀ। ਭਾਜੀ 55 ਲੱਖ ਦੀ ਤੋਂ ਸ਼ੁਰੂ ਹੈ ਜੀ।
ਤਿੰਨ ਤਿੰਨ ਗੱਡੀਆਂ ਨੇ, ਬੱਚਿਆਂ ਦੇ ਜਾਣ ਲਈ ਸਕੂਲ ਵੱਖਰੀਆਂ ਨੇ, ਮਿਸਿਸ ਲਈ ਵੱਖਰੀ ਆ, ਜਿਹੜਾ ਰਸੋਈਆ ਕੋਈ ਲਾਂਗਰੀ ਰੱਖਿਆ ਉਹਨੂੰ ਇੱਕ ਵੱਖਰੀ ਲੈ ਕੇ ਦਿੱਤੀ ਜਿਹਨੇ ਸਬਜ਼ੀ ਭਾਜੀ ਲੈਣ ਜਾਣਾ। ਹੁਣ ਦੌਰ ਬਦਲ ਗਿਆ ਜੀ, ਹੁਣ ਰੱਬ ਨੇ ਔਖੀ ਘੜੀ 'ਚ ਉਹਨਾਂ ਨੂੰ ਕੱਢ ਕੇ ਦਿਨ ਬਦਲਤੇ ਉਹਨਾਂ ਦੀ ਸਾਰਿਆਂ ਦੀ।
ਇਹ ਮਤਲਬ ਕਹਿੰਦੀ ਸੀ ਪਾਰਟੀ ਕਿ ਭਾਜੀ ਅਸੀਂ ਮਤਲਬ ਹਫ਼ਤਿਆਂ 'ਚ ਹੀ ਨਸ਼ਾ ਖਤਮ ਕਰ ਦਾਂਗੇ, ਤੇ ਹੁਣ ਜਦੋਂ ਫਿਰ ਇਲੈਕਸ਼ਨ ਆ ਗਈ ਹੈ ਜੀ, ਹੁਣ ਫਿਰ ਕਿਤੇ 31 ਨੂੰ ਕਰ ਦਾਂਗੇ, ਅਪ੍ਰੈਲ 'ਚ ਕਰ ਦਿਆਂਗੇ, ਕੋਈ ਸੰਸੂ ਤਾਂ ਦੱਸਣਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਖਿਆਲ ਇਹ ਨਾ ਇੱਕ ਕਹਿੰਦੇ ਹੁੰਦੇ ਸੀ, ਅਸੀਂ ਪੜ੍ਹਦੇ ਵੀ ਹੁੰਦੇ ਸੀ, ਮੰਗੇਰੀ ਲਾਲ ਕੇ ਹਸੀਨ ਸੁਪਨੇ। ਇਹ ਭਗਵੰਤ ਮਾਨ ਸਾਹਿਬ ਦੀਆਂ ਉਹ ਗੱਲਾਂ ਸੀਗੀਆਂ ਸ਼ੇਖ ਚਿੱਲੀ ਵਾਲੀਆਂ, ਤੇ ਉਹ ਹੁਣ ਘੜਾ ਘਿਓ ਦਾ ਸਿਰ ਤੋਂ ਡਿੱਗ ਗਿਆ ਆ। ਤੇ ਪਿੱਛੋਂ ਥੋੜੇ ਦਿਨਾਂ 'ਚ ਹੀ ਲੱਕ 'ਚ ਲੱਤ ਵੱਜਣ ਵਾਲੀ ਆ।
ਅੱਛਾ ਜੀ।
ਤੇ ਇਹ ਵੀ ਦੋਵੇਂ ਜੋੜੀ ਜਿਹੜੀ ਆ, ਹਰਪਾਲ ਚੀਮਾ ਜੀ ਜਿਹੜੇ ਸਾਡੇ ਫਾਈਨਾਂਸ ਮਿਨਿਸਟਰ ਨੇ ਤੇ ਭਗਵੰਤ ਮਾਨ ਜੀ, ਇਹ ਵੀ ਇਸੇ ਸ਼ਰਾਬ ਘੁਟਾਲੇ ਦੇ ਵਿੱਚ ਮੈਨੂੰ ਲੱਗਦਾ ਆ ਵੀ ਛੇਤੀ ਇਹਨਾਂ ਦੀ ਵੀ ਤਿਆਰੀ ਆ।
ਹਾਂਜੀ। ਅੱਛਾ ਜੀ।
ਇਸੇ ਚੱਕਰ 'ਚ ਹੀ ਭਗਵੰਤ ਮਾਨ ਸਾਹਿਬ ਨੇ ਤੇ ਫਾਈਨਾਂਸ ਮਿਨਿਸਟਰ ਜੀ ਨੇ ਮੌਨ ਧਾਰਿਆ ਹੋਇਆ ਆ। ਇੰਨਾ ਅੱਗ ਵਰ ਰਹੀ ਆ ਪੰਜਾਬ 'ਚ, ਪਰ ਕਿਸੇ ਦਾ ਕੋਈ ਬਿਆਨ ਨਹੀਂ। ਲੁੱਟਾਂ ਸਿਖਰਾਂ ਤੇ ਹੋ ਗਈਆਂ, ਕਤਲ ਸ਼ਰੇਆਮ ਹੋ ਰਹੇ ਨੇ, ਨਸ਼ਾ ਘਰ ਘਰ, ਕਰਿਆਨੇ ਵਾਲੀਆਂ ਦੁਕਾਨਾਂ ਤੇ ਛੱਡੋ, ਗੋਲ ਗੱਪਿਆਂ ਵਾਲੀਆਂ ਰੇਹੜੀਆਂ ਤੇ ਫੇਰੀਆਂ ਵਾਲੇ ਵੀ ਘਰ ਡਿਲੀਵਰੀ, ਹੋਮ ਡਿਲੀਵਰੀ, ਜਿਵੇਂ ਅਸੀਂ ਕਹਿੰਦੇ ਸੀ ਨਾ ਵੀ ਅੱਜ ਕੱਲ੍ਹ ਜ਼ੋਮੈਟੋ ਤੇ ਸਵੀਗੀ ਤੇ ਆਪਾਂ ਆਰਡਰ ਦੇ ਲੈਂਦੇ ਆ, ਉਹੀ ਸਿਸਟਮ ਹੋਇਆ ਹੋਇਆ ਵੀ ਹੁਣ ਘਰ ਤੁਹਾਡੇ ਯਾਰਡ ਦੇ ਵਿੱਚ, ਤੁਹਾਡੇ ਗੈਰਾਜ ਦੇ ਵਿੱਚ, ਤੁਹਾਡੇ ਗੇਟ ਦੇ ਉੱਤੇ ਸਪਲਾਈ ਕਰਕੇ ਨਸ਼ੇ ਵਾਲੇ ਜਾਂਦੇ ਆ ਤੇ ਕੋਈ ਇਹਨਾਂ ਨੂੰ ਰੋਕਦਾ ਨਹੀਂ।
ਹਾਂਜੀ ਹਾਂਜੀ। ਹਾਂਜੀ।
ਲੁੱਟਾਂ ਖੋਹਾਂ ਅਕਸਰ ਹੀ ਮੈਂ ਰੋਜ਼ ਹੀ ਹੁਣ ਪਿੰਡਾਂ 'ਚ ਜਾਂਦਾ ਤੇ ਪਿੰਡਾਂ ਵਾਲੇ ਤਰਾਸ ਤਰਾਸ ਕਰ ਰਹੇ, ਜਿਹੜਾ ਕੋਈ ਗਰੀਬ ਦਿਹਾੜੀ ਲਾ ਕੇ ਆਉਂਦਾ, ਕਿਸੇ ਦੀ ਜੇਬ 'ਚ 450 ਹੁੰਦਾ, ਕਿਸੇ ਦੀ ਜੇਬ 'ਚ 350 ਹੁੰਦਾ, ਇਹੋ ਰੇਟ ਆ ਦਿਹਾੜੀ ਦਾ, ਉਹ ਵੀ ਖੋਹਿਆ ਜਾਂਦਾ ਉਹਨਾਂ ਕੋਲ।
ਠੀਕ ਜੀ।
ਤੇ ਉਸ ਗਰੀਬ ਨੇ ਵਿਚਾਰੇ ਨੇ ਉਹਦੇ 'ਚੋਂ ਹੀ ਆਟਾ ਲੈ ਕੇ ਜਾਣਾ, ਉਹਦੇ 'ਚੋਂ ਹੀ ਤੇਲ, ਉਹਦੇ 'ਚੋਂ ਹੀ ਸਾਰਾ। ਮੋੜਾਂ ਤੇ ਚਾਰ ਚਾਰ ਪੰਜ ਪੰਜ ਮੁੰਡਿਆਂ ਦੀਆਂ ਟੋਲੀਆਂ ਨਸ਼ੇ ਨਾਲ ਰੱਜੀਆਂ ਖਲੋਤੀਆਂ ਹੁੰਦੀਆਂ।
ਚੈਨਲ ਵੱਲੋਂ ਕਿ ਰੰਧਾਵਾ ਜੀ, ਹੁਣ ਤੁਸੀਂ ਬੜੀਆਂ ਸਾਫ਼ ਸੁਥਰੀਆਂ ਸੋਹਣੀਆਂ ਗੱਲਾਂ ਕੀਤੀਆਂ, ਚਲੋ ਕੁਝ ਕੌੜੀਆਂ ਵੀ ਸੀਗੀਆਂ ਪਰ ਸੱਚ ਸੀਗੀਆਂ।
ਉਹ ਜ਼ਿੰਦਗੀ ਦੀ ਸੱਚਾਈ ਆ ਨਾ ਜੀ, ਉਹ ਚ ਕੁੜੱਤਣ ਤਾਂ ਹੋਊਗੀ ਫਿਰ।
ਤੇ ਜੀ। ਹਾਂਜੀ। ਤੇ ਰੰਧਾਵਾ ਜੀ, ਹੁਣ ਸਾਡੇ ਜਿਹੜੇ ਕਿਸਾਨ ਭਰਾ ਨੇ, ਅੰਨਦਾਤਾ ਆ, ਉਹਨਾਂ ਨੂੰ ਕੋਈ ਅਪੀਲ ਕਰਨੀ ਚਾਹੁੰਦੇ ਹੋ? ਕਿਉਂਕਿ ਤੁਸੀਂ ਆਪ ਕੇ ਮੰਨਿਆ ਮੈਂ ਕਿਸਾਨ ਦਾ ਪੁੱਤ ਹਾਂ।
ਦੇਖੋ ਜੀ, ਮੈਂ ਤਾਂ ਬੇਨਤੀ ਕਰਦਾ, ਇੱਕ ਤਾਂ ਮੈਂ ਵੀ ਬੜਾ ਸਧਾਰਨ ਇੱਕ ਛੋਟੇ ਗਰੀਬ ਕਿਸਾਨ ਦਾ ਪੁੱਤ ਹਾਂ।
ਤੇ ਮੈਂ ਵੀ ਕਿਸਾਨੀ ਹੀ ਕਰਦਾ।
ਜੀ।
ਠੀਕ, ਮੇਰਾ ਕਿੱਤਾ ਵੀ ਕਿਸਾਨੀ ਹੈ। ਮੈਂ ਉਹਨਾਂ ਨੂੰ ਇਹੋ ਅਪੀਲ ਕਰਾਂਗਾ ਕਿ ਅਸੀਂ ਰਲ ਮਿਲ ਕੇ ਸ਼ਾਂਤਮਈ ਤਰੀਕੇ ਨਾਲ ਆਪਣਾ ਜਿਹੜਾ ਆ ਐਜੀਟੇਸ਼ਨ ਚਲਾਈਏ। ਸਾਡੀ ਸਰਕਾਰ, 1 ਜੂਨ ਨੂੰ ਇਲੈਕਸ਼ਨ ਆ ਪੰਜਾਬ ਦੀ, 4 ਜੂਨ ਨੂੰ ਸ਼ਾਇਦ ਰਿਜ਼ਲਟ ਆ।
ਜੀ।
5 ਤਰੀਕ ਨੂੰ ਸ਼੍ਰੀ ਨਰਿੰਦਰ ਮੋਦੀ ਜੀ ਨੇ ਦੁਬਾਰਾ ਸਹੁੰ ਚੁੱਕਣੀ ਹੈ। ਅਸੀਂ ਆਪ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਹਰ ਹੱਲ ਇਹਨਾਂ ਦਾ ਕਰਾਵਾਂਗੇ ਤੇ ਅਸੀਂ ਚਾਹੁੰਦੇ ਵੀ ਹਾਂ ਵੀ ਕਿਸਾਨ ਦਾ ਜਿਹੜਾ ਹਾਲਾਤ ਆ ਉਹ ਬਹੁਤ ਮਾੜੇ ਹੋਏ ਆ, ਕਰਜ਼ੇ ਥੱਲੇ ਦੱਬਿਆ ਹੋਇਆ ਤੇ ਕਿਸਾਨ ਦਾ ਪੱਧਰ ਜਿਹੜਾ ਆ ਕਿਸਾਨੀ ਦਾ ਉੱਚਾ ਚੁੱਕਿਆ ਜਾਵੇ, ਕਿਉਂਕਿ ਅੰਨਦਾਤਾ ਆ।
ਜੀ।
ਪਹਿਲਾਂ ਇੱਕ ਹੀ ਨਾਅਰਾ ਚੱਲਦਾ ਹੁੰਦਾ ਸੀ, ਜੈ ਜਵਾਨ ਤੇ ਜੈ ਕਿਸਾਨ। ਤੇ ਅਸੀਂ ਇਹ ਚਾਹੁੰਦੇ ਹਾਂ ਵੀ ਕਿਸਾਨ ਦੀ ਜੈ ਜਿਹੜੀ ਆ ਸਦਾ ਹੀ ਰਵੇ, ਸਦਾ ਹੀ ਹੋਵੇ। ਸੋ ਮੇਰੀ ਆਪਣੇ ਸਾਰੇ ਕਿਸਾਨ ਵੀਰਾਂ ਨੂੰ ਹੱਥ ਬੰਨ੍ਹ ਬੇਨਤੀ ਆ, ਇਹ ਜਿਹੜੇ ਵੱਡੇ ਲੋਕ ਨੇ ਇਹ ਸਾਡਾ ਫਾਇਦਾ ਚੁੱਕ ਕੇ ਪੁੱਤ ਮਰ ਰਹੇ ਸਾਡੇ ਗਰੀਬ ਘਰਾਂ ਦੇ।
ਜੀ।
ਸਾਡੇ ਭੈਣ ਭਰਾ ਉੱਥੇ ਜਾ ਕੇ ਮਰ ਰਹੇ ਨੇ, ਸ਼ਹੀਦ ਹੋ ਰਹੇ ਨੇ। ਉਹ